ਉਹ ਹਾਂਜੀ ਵੀ ਦਰਸ਼ਕੋ, ਅੱਜ ਲਾਉਣੀ ਆਪਾਂ ਇਹਨਾਂ ਮਾਦੀਆਂ ਦੀ ਵੀਡੀਓ, ਠੀਕ ਹੈ ਜੀ। ਚੈੱਕ ਕਰੋ ਕੁਆਲਿਟੀ, ਮਾਦੀ ਵੀ ਆਪਣੀ ਬਟਰੀ ਹੈ ਜੀ, ਚਿੱਟੀ ਕਾਲੀ ਅੱਖ ਦੀ। ਬਲੱਡ ਤਕਰੀਬਨ ਮੇਰੇ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਕਿਹਨਾਂ ਦੇ ਵਿੱਚੋਂ ਆਉਂਦੇ ਕਬੂਤਰ ਤੇ ਕਿਹਨਾਂ ਦੇ ਵਿੱਚੋਂ ਨਹੀਂ। ਬਸ ਦਰਸ਼ਕੋ, ਆਪਣਾ ਸ਼ਿਕਾਰੀ ਜੀ, ਦੇਖੋ ਮੇਰਾ ਭਰਾ, ਕਬੂਤਰੀ ਆਪਣੀ ਬਟਰੀ ਹੈ, ਠੀਕ ਹੈ ਜੀ, ਆਪਣਾ ਸ਼ਿਕਾਰੀ ਵੀ ਬਟਰਾ ਜੀ। ਚੈੱਕ ਕਰੋ ਚਿੱਟੀ ਕਾਲੀ ਅੱਖ ਦਾ। ਦਰਸ਼ਕੋ, ਛੋਟੀ ਜਿਹੀ ਜ਼ਿੰਦਗੀ ਯਾਰ, ਠੀਕ ਹੈ ਜੀ, ਕਿਸੇ ਨੂੰ ਮਾੜਾ ਚੰਗਾ ਨਾ ਬੋਲਦੇ ਹੋਏ ਆਪਣਾ ਖੁਸ਼ ਰਿਹਾ ਕਰੋ, ਠੀਕ ਹੈ, ਆਪਣਾ ਸ਼ੌਂਕ ਪੂਰਾ ਕਰੋ। ਓਏ ਆਹ ਦੇਖੋ ਜੀ, ਇਹ ਪੰਗੇ ਲੈਂਦਾ, ਇਹ ਬਿਲਕੁਲ ਫਰੈਂਡਲੀ ਹੈ ਜੀ, ਕਬੂਤਰਾਂ ਨੂੰ ਕੁਛ ਨਹੀਂ ਕਹਿੰਦਾ। ਦੇਖੋ, ਚੈੱਕ ਕਰੋ ਮੇਰਾ ਵੀਰ। ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਵੇਖ ਕੇ ਮੇਰਾ ਵੀਰ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਹਾਂਜੀ ਵੀਰੇ, ਤੁਹਾਡੀ ਸਕਰੀਨ ਦੇ ਅੱਗੇ ਅੱਜ ਉਹ ਚੀਜ਼ ਪੇਸ਼ ਕਰਤੀ ਮੇਰਾ ਵੀਰ, ਜਿਹਨੂੰ ਵੇਖ ਕੇ ਨਾ ਮੈਂ ਕਹਿੰਦਾ ਬੰਦੇ ਦੀ ਅੱਧੀ ਭੁੱਖ ਲੱਥ ਜੇ ਜੀ। ਏਡੀਆਂ ਟੌਪ ਮਾਦੀਆਂ, ਏਡੀਆਂ ਕੁ ਚੰਗੀਆਂ ਕਬੂਤਰੀਆਂ ਨੇ ਮੇਰਾ ਭਰਾ, ਜੋ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ ਜੀ। ਰਹੀ ਗੱਲ ਤਾਰੀਫ ਦੀ ਦਰਸ਼ਕੋ, ਮੇਰੀ ਚੀਜ਼ ਆ, ਮੈਂ ਚਾਹ ਕੇ ਵੀ ਇਹਨਾਂ ਦੀ ਨਿੰਦਿਆ ਨਹੀਂ ਕਰ ਸਕਦਾ। ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਵੀਰੇ, ਜੇ ਇਹੋ ਜਿਹੇ ਜਾਨਵਰਾਂ ਦੀ ਬੰਦਾ ਤਾਰੀਫ ਨਾ ਨਾ ਕਰੇ, ਫਿਰ ਉਹਦੇ ਵਿੱਚ ਆਪਣੀ ਗਲਤੀ ਆ। ਚੈੱਕ ਕਰੋ ਕੱਦ ਕਾਠ 101 ਨਹੀਂ, ਜਿੰਨੇ ਪਰਸੈਂਟ ਕਹੋਗੇ ਦਰਸ਼ਕੋ ਉਨੇ ਪਰਸੈਂਟ ਪਿਓਰਟੀ ਦੀ ਆਪਾਂ ਗਾਰੰਟੀ ਦੇ ਦਾਂਗੇ। ਚੈੱਕ ਕਰ ਲਓ, ਪਿਓਰ ਮਿਰਾਬ ਨਸਲ ਦੇ ਵਿੱਚੋਂ ਵੀਰੇ ਵੱਡੀਆਂ ਮਦੀਨਾ ਕਬੂਤਰੀਆਂ, ਐਸੀਆਂ ਮਾਦੀਆਂ ਦਰਸ਼ਕੋ, ਪਤਾ ਲੱਗਦਾ ਹਾਂ ਵੀ ਅੱਜ ਪਿੰਜਰੇ ਦੇ ਵਿੱਚ ਬਾਕੀ ਕੋਈ ਚੀਜ਼ ਤੁਰਦੀ ਫਿਰਦੀ ਹੈ। ਚੈੱਕ ਕਰ ਲਓ ਦੋਨੇ ਮਾਦੀਆਂ, ਦੋਨਾਂ ਦੇ ਪੈਰਾਂ ਵਿੱਚ ਮੇਰਾ ਵੀਰ ਛੱਲੇ ਆਪਣੇ ਲੱਗੇ ਹੋਏ ਆ। ਚੈੱਕ ਕਰ ਲਓ, ਇੱਕ ਦੇ ਸਿਲਵਰ ਵਾਲਾ ਲੱਗਿਆ ਵਾ, ਦੂਜੇ 'ਚ ਨਾਮ ਨੰਬਰ ਵਾਲਾ ਲੱਗਿਆ ਮੇਰਾ ਵੀਰ, ਠੀਕ ਹੈ ਜੀ। ਇੱਕ ਮਾਦੀ ਇਹਨਾਂ ਵਿੱਚੋਂ ਬਟਰੀ, ਅੱਖ ਦੇ ਵਿੱਚ ਦਰਸ਼ਕੋ ਟੀਰ ਪੈਂਦਾ, ਦੂਜੀ ਜਮਾਂ ਸ਼ਾਹ ਅੱਖੀ, ਸੰਧੂਰੀ ਨੋਕ, ਸੰਧੂਰੀ ਪਲਕਾਂ, ਇੱਕੋ ਝੋਲੀ ਦੀਆਂ ਮੇਰਾ ਵੀਰ ਆਪਣੀਆਂ ਵੱਡੀਆਂ ਮਦੀਨਾ, ਇੱਕੋ ਘਰ ਦੀਆਂ ਕਬੂਤਰੀਆਂ ਨੇ, ਫੁੱਲ ਗਾਰੰਟੀ ਵਾਲੀਆਂ ਕਬੂਤਰੀਆਂ ਨੇ। ਬੱਚੇ ਇਹਨਾਂ ਦੇ ਜਿੰਨੇ ਮਰਜ਼ੀ ਉਡਾ ਲਿਓ ਦਰਸ਼ਕੋ, ਠੀਕ ਹੈ ਜੀ। ਮੇਨ ਖਾਸੀਅਤ ਮੇਰਾ ਵੀਰ ਪਿੰਡ ਨਹੀਂ ਛੱਡਦੇ ਯਾਰ, ਸਭ ਤੋਂ ਵੱਡੀ ਔਰ ਮੇਨ ਗੱਲ। ਚਲੋ ਉੱਡਣ ਨਾ ਉੱਡਣ ਦੀ ਗੱਲ ਬਾਅਦ 'ਚ ਆ, ਠੀਕ ਹੈ ਜੀ। ਅੱਜ ਕੱਲ੍ਹ ਹਰ ਬੰਦਾ ਸਿਆਣਾ ਜੀ, ਹਰ ਬੰਦੇ ਕੋਲ ਚੰਗੀ ਗੇਮ ਆ, ਠੀਕ ਹੈ ਜੀ। ਸੋਸ਼ਲ ਮੀਡੀਆ ਦਾ ਦੌਰ ਆ ਜੀ, ਹਰ ਬੰਦੇ ਨੂੰ ਪਤਾ ਕਬੂਤਰ ਕਿਵੇਂ ਉਡਾਉਣਾ ਤੇ ਕਿਵੇਂ ਨਹੀਂ ਮੇਰਾ ਵੀਰ। ਕੋਈ ਅਣਜਾਣ ਹੀ ਬੰਦਾ ਆਪਾਂ ਕਹਿ ਸਕਦੇ ਹਾਂ, ਠੀਕ ਹੈ, ਜਿਹੜੇ ਅੱਜ ਦੇ ਦੌਰ ਦੇ ਵਿੱਚ ਕਬੂਤਰ ਉਡਾਉਣਾ ਉਹਨੂੰ ਨਾ ਪਤਾ ਹੋਵੇ, ਠੀਕ ਆ। ਚਲੋ ਮਾੜੀ ਮੋਟੀ ਡਾਕਟਰੀ ਅਗਲਾ ਹਰ ਬੰਦਾ ਕਰਦਾ, ਚਾਹੇ ਕੋਈ ਚਲਾਕ ਆ, ਜਾਂ ਬੰਦਾ ਜਮਾ ਸਿੱਧਰਾ ਆ, ਠੀਕ ਹੈ। ਬਾਕੀ ਚੈੱਕ ਕਰੋ ਮੇਰਾ ਵੀਰੋ ਮਾਦੀਆਂ ਦੀ ਕੁਆਲਿਟੀ ਤੇ ਮੇਰਾ ਭਰਾ ਅੱਜ ਨਾਲ ਦੇ ਨਾਲ ਫੋਨ ਲਾਉਣਾ ਤੁਸੀਂ ਕਿ ਕਾਸ਼ ਵੀਰੇ ਕੀ ਰੇਟ ਇਹਨਾਂ ਮਾਦੀਆਂ ਦਾ। ਰੇਟ ਪੁੱਛਣ ਦੇ ਵਿੱਚ ਤੁਹਾਡਾ ਨਹੀਂ ਕੁਛ ਜਾਣਾ ਤੇ ਦਰਸ਼ਕੋ ਰੇਟ ਦੱਸਣ ਦੇ ਵਿੱਚ ਸਾਡਾ ਨਹੀਂ। ਵੀਰੇ ਮਾਦੀਆਂ ਦੀ ਬਚੇ ਜਿੰਨੇ ਮਰਜ਼ੀ ਲਾ ਲਈਓ, ਕਰੋ ਚੈੱਕ। ਤੇ ਮੇਰਾ ਭਰਾ ਅੱਜ ਵਧੀਆ ਇੱਕ ਕਮੈਂਟ ਤੁਸੀਂ ਕਰਕੇ ਜਾਣਾ, ਚੰਗਾ ਕਰਨਾ ਮਾੜਾ ਕਰਨਾ ਤੁਹਾਡੇ ਤੇ ਆ ਯਾਰ। ਕਮੈਂਟਾਂ ਤੋਂ ਜ਼ਾਹਰ ਹੋ ਜਾਂਦਾ ਹਾਂ ਵੀ ਬੰਦਾ ਸਾਡੇ ਬਾਰੇ ਕੀ ਫੀਲ ਕਰਦਾ ਆ ਤੇ ਕੀ ਨਹੀਂ ਮੇਰਾ ਭਰਾ। ਬਾਕੀ ਪੈਰ ਚੈੱਕ ਕਰ ਲਓ, ਇਸ ਮਾਦੀ ਦੇ ਵੀ ਪੱਕਾ ਛੱਲਾ ਲੱਗਿਆ ਤੇ ਦੂਜੀ ਕਬੂਤਰੀ ਦੇ ਵੀ ਆਪਣੀ ਦੇ। ਤੇ ਆਓ ਮੇਰਾ ਭਰਾ ਹੁਣ ਆਪਾਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤਸੱਲੀ ਬਖਸ਼ ਸ਼ੌਂਕ ਕਰਾਉਣੇ ਆ। ਤੇ ਵੀਡੀਓ ਵਿੱਚ ਮੇਰਾ ਵੀਰ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਭਰਾਵੋ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਟੌਪ ਮਾਦੀਆਂ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰੋ ਜੀ ਆਪਣੀ ਪਹਿਲੀ ਮਾਦੀ ਦੀ ਕੁਆਲਿਟੀ ਦੇਖੋ ਮੇਰਾ ਭਰਾ, ਕੱਦ ਕਾਠ, ਸ਼ਕਲ ਅਕਲ ਤੇ ਬਾਡੀ ਸਟਰਕਚਰ ਚੈੱਕ ਕਰੋ ਜੀ ਆਪਣੀ ਮਾਦੀ ਦਾ। ਮੇਰਾ ਵੀਰ ਮਾਦੀਆਂ ਏਡੀਆਂ ਕੁ ਟੌਪ ਕੁਆਲਿਟੀ ਦੀਆਂ ਨੇ, ਠੀਕ ਹੈ ਜੀ। ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਨਹੀਂ ਤਾਂ ਬਹੁਤਿਆਂ ਨੇ ਕਹਿਣਾ ਵੀਰੇ ਯਾਰ ਤੂੰ ਆਪ ਹੀ ਤਾਰੀਫ ਕਰੀ ਜਾਂਦਾ। ਉਹ ਦਰਸ਼ਕੋ ਜੇ ਚੀਜ਼ ਇਹੋ ਜਿਹੀ ਹੋਵੇ ਫਿਰ ਤਾਰੀਫ ਕਰਨਾ ਬਣਦਾ ਹੀ ਆ, ਠੀਕ ਹੈ ਨਾ। ਚੈੱਕ ਕਰ ਲਓ, ਠੀਕ ਹੈ ਜੀ। ਬਟਰੀ ਆਪਣੀ ਕਬੂਤਰੀ ਪਿਓਰ ਮਰਾਬ ਵਾਲੇ ਕਬੂਤਰਾਂ ਵਿੱਚੋਂ ਜੀ, ਆਂਡੇ ਬੱਚਿਆਂ ਦੀ ਮੇਰਾ ਵੀਰ ਆਪਣੀ ਫੁੱਲ ਬਟਾ ਫੁੱਲ ਗਾਰੰਟੀ, ਜਮਾ ਟੇਪਰ 'ਚ ਸਿਰ, ਚਿੱਟੀਆਂ ਅੱਖਾਂ ਦੇ ਵਿੱਚ ਡੇਲਾ ਦੇਖੋ ਜੀ, ਹਲਕਾ ਜਿਹਾ ਥੱਲੇ ਨੂੰ ਟੀਰ ਪੈਂਦਾ ਆਪਣੀ ਕਬੂਤਰੀ ਦੇ, ਬਹੁਤ ਸੋਹਣੀ ਤੇ ਆਲਾ ਕਬੂਤਰੀ ਆ ਜੀ, ਪਤਾ ਲੱਗਦਾ ਹਾਂ ਵੀ ਬਾਕੀ ਮਾਦੀ ਹੈਗੀ ਹੈ, ਠੀਕ ਹੈ ਜੀ। ਖੁੱਡੇ ਵਿੱਚ ਫਿਰਦੇ ਦਰਸ਼ਕੋ ਅੱਡ ਤੋਂ ਲੱਗੂ ਹਾਂ ਵੀ ਬਾਕੀ ਕੋਈ ਚੀਜ਼ ਹੈਗੀ ਹੈ। ਬਾਕੀ ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰ ਹੀ ਲਿੱਤੀ। ਔਰ ਮੇਨ ਖਾਤੇ ਵੀਰੇ ਦੋਨਾਂ ਦੇ ਹੀ ਪੱਕੇ ਛੱਲੇ ਲੱਗੇ ਹੋਏ ਆ ਕਬੂਤਰੀਆਂ ਦੇ, ਚੈੱਕ ਕਰ ਲਓ। ਇੱਕੋ ਬਾਈ ਦੇ ਘਰ ਦੀਆਂ ਇਹ ਮਾਦੀਆਂ ਨੇ, ਫੁੱਲ ਗਾਰੰਟੀ ਵਾਲੀਆਂ ਮੇਰਾ ਭਰਾ ਆਪਣੀਆਂ ਇਹ ਮਾਦੀਆਂ ਨੇ। ਬਾਕੀ ਇਸ ਬੰਨਿਓ ਚੈੱਕ ਕਰ ਲਓ, ਠੀਕ ਹੈ ਜੀ। ਸੰਧੂਰੀ ਜੀ ਨੋਕ, ਸੰਧੂਰੀ ਜੀ ਪਲਕਾਂ, ਜਮਾ ਨਿੱਕਾ ਜਿਹਾ ਸਿਰ ਆ ਜੀ, ਨਾ ਬਹੁਤੀ ਲੰਬੀ ਆ ਨਾ ਬਹੁਤੀ ਛੋਟੀ, ਬਿਲਕੁਲ ਮੀਡੀਅਮ ਆਪਣੇ ਦਾ ਕੱਦ ਆ ਮਾਦੀ ਦਾ। ਬਾਕੀ ਚੈੱਕ ਕਰੋ। ਠਹਿਰ ਜਾ ਪੁੱਤ ਠਹਿਰ ਜਾ, ਲੋਕੀ ਬੈਠੇ ਆ ਤੇਰੇ ਦਰਸ਼ਨ ਕਰਨ ਲਈ, ਕਰਾ ਲੈਣ ਦੇ ਸ਼ੌਂਕ ਤੇਰਾ ਵੀ। ਆ ਲਓ ਜੀ, ਆ ਕਰੋ ਚੈੱਕ ਮੇਰਾ ਭਰਾ, ਪੱਲੇ ਆਪਣੇ ਦੀ ਕੁਆਲਿਟੀ ਦੇਖੋ ਜੀ, ਕਿੱਡੇ ਚੌੜੇ ਤੇ ਨਿੱਘਰ ਪੱਲੇ ਦੀ ਕਬੂਤਰੀ ਹੈ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਕੋਈ ਮਿਆਲੇ ਨਹੀਂ, ਕਸਮ ਵਾਲੇ ਨਹੀਂ, ਕੋਈ ਜੂੰ ਨਹੀਂ ਮੇਰਾ ਵੀਰੇ, ਚੈੱਕ ਕਰ ਲਓ, ਠੀਕ ਹੈ। ਰਹੀ ਗੱਲ ਜਮਾ ਪੂਛ ਤਾਂ ਹੀ ਕੰਨੀਆਂ ਰੱਖਦੀ ਕਬੂਤਰੀ ਇਹ। ਤੇ ਆ ਮੇਰਾ ਭਰਾ ਅਗਲਾ ਪੱਲਾ ਜੀ ਆਪਣੀ ਮਾਦੀ ਦਾ ਚੈੱਕ ਕਰੋ ਮੇਰਾ ਵੀਰ, ਅਗਲੇ ਪੱਲੇ ਦੀ ਕੁਆਲਿਟੀ ਦੇਖੋ ਜੀ, ਬਿਲਕੁਲ ਸਾਫ ਸੁਥਰੇ ਦਰਸ਼ਕੋ ਕਬੂਤਰ ਨੇ, ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ। ਬਾਕੀ ਆਹ ਪੈਰ ਚੈੱਕ ਕਰ ਲਓ, ਬੰਦ ਜੋੜ, ਪੈਰ 'ਚ ਪੱਕਾ ਛੱਲਾ ਲੱਗਿਆ, ਕੋਈ ਕੱਟਿਆ ਨਹੀਂ, ਕੋਈ ਕੁਛ ਨਹੀਂ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਅੱਗਿਓਂ ਫਰੰਟ ਵੀ ਚੈੱਕ ਕਰ ਲਓ। ਤੇ ਆਹ ਸੀਗੇ ਦਰਸ਼ਕੋ ਆਪਣੀ ਪਹਿਲੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ, ਠੀਕ ਹੈ ਜੀ।
ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰੋ ਜੀ ਆਪਣੀ ਅਗਲੀ ਮਾਦੀ ਦੀ ਕੁਆਲਿਟੀ। ਮੇਰਾ ਭਰਾ ਦੇਖੋ ਜੀ ਕੱਦ ਕਾਠ, ਠੀਕ ਹੈ ਜੀ, ਸੰਧੂਰੀ ਜੀ ਨੋਕ, ਸੰਧੂਰੀ ਪਲਕਾਂ, ਜਮਾਂ ਸ਼ਾਹ ਆਪਣੀ ਇਹ ਮਾਦੀ ਆ ਜੀ। ਇੱਕੋ ਝੋਲੀ ਦੀਆਂ ਕਬੂਤਰੀਆਂ ਨੇ ਮੇਰਾ ਵੀਰ। ਚੈੱਕ ਕਰ ਸਕਦੇ ਹੋ ਤੁਸੀਂ ਆਪਣੀ ਇਸ ਮਾਦੀ ਦੀ ਕੁਆਲਿਟੀ, ਠੀਕ ਹੈ। ਬਾਕੀ ਇਹ ਇਸ ਬੰਨੇ ਵੀ ਮੇਰਾ ਭਰਾ ਚੈੱਕ ਕਰ ਲਓ, ਪਤਾ ਲੱਗਦਾ ਦਰਸ਼ਕੋ ਹਾਂ ਵੀ ਅੱਜ ਬਾਕੀ ਜਾਨਵਰ ਹੈਗੇ ਨੇ, ਬਿਲਕੁਲ ਲਾਈਟ ਵੇਟ ਆਪਣੀਆਂ ਕਬੂਤਰੀਆਂ ਨੇ, ਠੀਕ ਹੈ ਜੀ। ਬਾਕੀ ਯਾਰ ਮਾਫੀ ਚਾਹੁੰਦਾ, ਵੀਡੀਓ ਥੋੜੀ ਜਿਹੀ ਲੈਂਥੀ ਹੋ ਜਾਂਦੀ ਹੈ ਕਿਉਂਕਿ ਆਪਾਂ ਕੱਲੀ ਕੱਲੀ ਡਿਟੇਲ, ਕੱਲੀ ਕੱਲੀ ਗੱਲ ਦੱਸੀ ਦੀ ਹੈ ਜੀ ਉਸ ਚੀਜ਼ ਦੇ ਵਿੱਚ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਹੈ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਨੋਕ, ਸੰਧੂਰੀ ਨੋਕ ਹੈ ਦਰਸ਼ਕੋ, ਉੱਤੋਂ ਜਮਾਂ ਸੰਧੂਰੀ ਪਲਕਾਂ, ਸ਼ਾਹ ਕਾਲੀਆਂ ਅੱਖਾਂ ਦੀ ਆਪਣੀ ਇਹ ਮਾਦੀ ਹੈ, ਠੀਕ ਹੈ। ਹੁਣ ਮੈਂ ਤੁਹਾਨੂੰ ਇਹਦਾ ਪੱਲਾ ਵਿਖਾਉਣਾ ਜੀ, ਪੱਲੇ ਦੀ ਕੁਆਲਿਟੀ ਚੈੱਕ ਕਰਿਓ ਮਾੜੀ ਜੀ। ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ, ਲਾਸਟ ਵਾਲੀ ਕੰਨੀ ਆ ਰਹੀ, ਵਿੱਚੋਂ ਝਾੜ ਦੇ ਵਿੱਚ ਪਈ ਹੋਈ ਹੈ ਜੀ ਆਪਣੀ ਇਹ ਕਬੂਤਰੀ, ਠੀਕ ਹੈ ਜੀ। ਬਾਕੀ ਇਸ ਬੰਨਿਓ ਚੈੱਕ ਕਰ ਲਓ, ਬੱਚੇ ਇਹਨਾਂ ਦੇ ਜਾਣਗੇ ਨਹੀਂ, ਇਸ ਗੱਲ ਦੀ ਗਾਰੰਟੀ। ਬਾਕੀ ਆਂਡੇ ਬੱਚਿਆਂ ਦੀ ਮੇਰਾ ਵੀਰ ਆਪਣੀ ਪੂਰੀ ਗਾਰੰਟੀ ਹੈ। ਬੰਦ ਜੋੜ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਪੱਕਾ ਛੱਲਾ ਲੱਗਿਆ, ਕੋਈ ਕੱਟਿਆ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ। ਨਾਮ ਫੋਨ ਨੰਬਰ ਬਕਾਇਦਾ ਲੱਗਿਆ ਵਾ ਜੀ, ਠੀਕ ਹੈ। ਬਾਕੀ ਨੰਬਰ ਆਪਾਂ ਫੁੱਲ ਨਹੀਂ ਸ਼ੋਅ ਕਰ ਸਕਦੇ, ਬਾਈ ਨੇ ਆਪਾਂ ਨੂੰ ਮਨਾ ਕਰਿਆ ਜੀ। ਤੇ ਰਹੀ ਗੱਲ ਪੂਛ ਦੀ, ਆਹ ਮਾੜੀ ਜੀ ਪੂਛ ਦੀ ਕੁਆਲਿਟੀ ਵੀ ਚੈੱਕ ਕਰ ਲਓ ਜੀ। ਦੇਖੋ ਪਹਿਲੀ ਮਾਦੀ ਵੀ ਬਿਲਕੁਲ ਬੰਦ ਪੂਛ। ਇਹ ਆ ਲਓ ਜੀ, ਆ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ ਹੈ ਜੀ। ਵੀ ਦਰਸ਼ਕੋ, ਆ ਦੁਬਾਰਾ ਤੋਂ ਕਰਾਂ ਮੇਰਾ ਭਰਾ ਆਪਣੀ ਮਾਦੀਆਂ ਦੀ ਮੁਕੰਮਲ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ ਸ਼ਕਲ ਅਕਲ ਤੇ ਕੱਦ ਕਾਠ, ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਤੁਹਾਡੇ ਭਰਾ ਨੇ ਤਸੱਲੀ ਬਖਸ਼ ਸ਼ੌਂਕ ਕਰਾਤਾ। ਰਹੀ ਗੱਲ ਰੇਟ ਦੀ, ਇੱਕ ਵਾਰੀ WhatsApp ਤੇ ਆ ਕੇ ਯਾਰ ਰੇਟ ਲਾਜ਼ਮੀ ਕਨਫਰਮ ਕਰ ਲਿਓ, ਕਿਉਂਕਿ ਦਰਸ਼ਕੋ ਇਸ ਰੇਟ ਦੇ ਵਿੱਚ ਇਹੋ ਜਿਹੀ ਚੀਜ਼ ਮੇਰਾ ਭਰਾ ਖੜਨੀ ਨਹੀਂ। ਜਲਦ ਤੋਂ ਜਲਦ ਕੰਟੈਕਟ ਕਰਕੇ, ਕਾਲ ਕਰਕੇ, ਸਾਈ ਦੇ ਕੇ ਮੇਰਾ ਭਰਾ ਮਾਦੀਆਂ ਤੁਸੀਂ ਆਪਣੀਆਂ ਬੁੱਕ ਕਰਾ ਦਿਓ, ਠੀਕ ਹੈ ਜੀ। ਇੰਨੀ ਗਾਰੰਟੀ ਹੈ ਦਰਸ਼ਕੋ, ਜਿੱਥੇ ਇਹਨਾਂ ਦੇ ਬੱਚੇ ਛੱਡ ਤੇ ਨਾ ਜਾਂਦੇ ਹੀ ਨਹੀਂ। ਤੁਹਾਡੀ ਕਿਸਮਤ ਮਾੜੀ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਪਰ ਰਿਜ਼ਲਟ ਤੁਹਾਨੂੰ ਉਹ ਮਿਲੇਗਾ, ਠੀਕ ਹੈ ਜੀ, ਜਿਹਨੂੰ ਵੇਖ ਕੇ ਪੂਰੀ ਚੱਸ ਆਵੇਗੀ ਬਾਬਾ ਜੀ ਤੁਹਾਨੂੰ, ਠੀਕ ਹੈ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ, ਠੀਕ ਹੈ ਜੀ। ਤੁਹਾਡੇ ਸ਼ਹਿਰ ਸਿਟੀ ਦੇ ਵਿੱਚ ਸੇਫਲੀ ਆਪਾਂ ਵੀਰੇ ਜਾਨਵਰ ਪਹੁੰਚ ਕਰਕੇ ਦੇਈਦੀ ਉਹਨਾਂ ਦੀ, ਠੀਕ ਹੈ ਜੀ। ਇੱਕੋ ਘਰ ਦੀਆਂ ਮਾਦੀਆਂ, ਟੌਪ ਮਾਦੀਆਂ, ਇੱਕੋ ਝੋਲੀ ਦੀਆਂ ਆਪਣੀਆਂ ਇਹ ਕਬੂਤਰੀਆਂ ਨੇ ਮੇਰਾ ਭਰਾ, ਠੀਕ ਹੈ। ਤੰਦਰੁਸਤੀ ਤੁਹਾਡੇ ਸਾਹਮਣੇ, ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਨੇ। ਵੈਕਸੀਨੇਟ ਦਰਸ਼ਕੋ ਮੂੰਹ ਨਾਲ ਨਹੀਂ, ਬਕਾਇਦਾ ਜਿਵੇਂ ਤੁਸੀਂ ਆਪਣੇ ਸ਼ਾਰਟ ਵੀਡੀਓ ਵੇਖਦੇ ਹੋ, ਠੀਕ ਹੈ, ਉਹਦੇ ਨਾਲ ਕੀ ਹੁੰਦਾ ਬੰਦਿਆਂ ਨੂੰ ਪੱਕਾ ਹੋ ਜਾਂਦਾ ਹਾਂ ਵੀ ਕਬੂਤਰ ਵਾਕਈ ਵੈਕਸੀਨੇਟ ਹੋਏ ਨੇ। ਬਾਕੀ ਯਾਰ ਤੰਦਰੁਸਤ ਕਬੂਤਰ ਆਪ ਹੀ ਪਤਾ ਲੱਗ ਜਾਂਦਾ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ। ਬਾਕੀ ਦਰਸ਼ਕੋ ਤੰਦਰੁਸਤ ਕਬੂਤਰਾਂ ਦਾ ਯਾਰ ਆਪ ਹੀ ਪਤਾ ਲੱਗ ਜਾਂਦਾ ਹਨਾ। ਸਕਰੀਨ ਉੱਤੇ ਤੁਸੀਂ ਜਿਵੇਂ ਦੇਖ ਹੀ ਸਕਦੇ ਹੋ, ਬਿਲਕੁਲ ਸਾਫ ਸੁਥਰੀਆਂ ਆਪਣੀਆਂ ਮਾਦੀਆਂ ਨੇ, ਠੀਕ ਹੈ। ਫੁਰਤੀਲਾਪਨ ਤੁਸੀਂ ਇਹਨਾਂ ਦਾ ਚੈੱਕ ਕਰ ਹੀ ਸਕਦੇ ਹੋ।
ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ, ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਸਿਰਾ ਜਿਹੇ ਜਾਨਵਰ, ਜਿਨ੍ਹਾਂ ਨੂੰ ਵੇਖ ਕੇ ਦਰਸ਼ਕੋ ਬੰਦਿਆਂ ਦੀ ਭੁੱਖ ਲੱਥੇ ਤੇ ਭਾਜੜਾਂ ਪੈ ਜਾਣ ਕਿ ਕਾਸ਼ ਵੀਰੇ ਮਾਦੀਆਂ ਸਾਡੀਆਂ ਵੀਰੇ ਮਾਦੀਆਂ ਅੱਗੇ ਨਹੀਂ ਜਾਣੀਆਂ ਚਾਹੀਦੀਆਂ। ਬਾਕੀ ਚਲੋ ਵੇਹਨੇ ਆ ਜੀ ਕਿਸ ਭਰਾ ਦੇ ਘਰ ਜਾਂਦੀਆਂ ਆਪਣੀਆਂ ਅੱਜ ਵਾਲੀਆਂ ਟੌਪ ਮਾਦੀਆਂ, ਜਿਹੜੇ ਭਰਾ ਨੇ ਸਾਈ ਦੇ ਕੇ ਕਬੂਤਰੀਆਂ ਆਪਣੀਆਂ ਰਖਾ ਲਈਆਂ, ਆਪਾਂ ਤਾਂ ਉਸ ਬੰਦੇ ਲਈ ਮਾਦੀਆਂ ਇਹ ਰੱਖ ਲਿਆਂਗੇ, ਠੀਕ ਹੈ। ਤੇ ਓਕੇ ਵੀ ਦਰਸ਼ਕੋ, ਮਿਲਦੇ ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਉਹ ਦਿਖਾ ਦੇ ਕਰਾਂ ਦੂਜੀ ਅੱਖ ਵੀ ਆਪਦੀ। ਲਓ ਜੀ।